ਵੀ ਆਹ ਬਾਈ ਕਿਲੋ ਵਾਲੀ ਮੱਝ ਆ ਗਈ ਤੇ ਇਹਦਾ ਲੇਵਾ ਦੇਖ ਲਓ, ਥਣ ਪਿਆ ਪੀੜੀ ਦੇ ਪਾਵਿਆਂ ਵਾਂਗੂ ਕੱਲਾ ਕੱਲਾ। ਅੱਛਾ,
ਉਦੋਂ ਦੋ ਲੀਟਰ ਘੱਟ ਮੰਨ ਕੇ ਆ ਜਾਣਾ, ਆਪਾਂ ਇਹ ਝੂਠ ਬੋਲ ਕੇ ਨਹੀਂ ਵੇਚਣੀ।
ਠੀਕ
ਪੰਦਰਾਂ ਤੋਂ ਮਹੀਨੇ ਤੱਕ ਦੇਣੀ ਆ ਤਾਂ ਪੱਚੀ ਹਜ਼ਾਰ ਦੀ ਲਿਆਉ, ਇਹ ਤੀਹ ਦੀ ਲਿਆਵਾਂਗੇ, ਛੇ ਮਹੀਨੇ ਤੀਹ ਦੀ ਲਿਆਵਾਂਗੇ ਹੋਰ।
ਠੀਕ ਆ। ਆਪਾਂ ਮੈਂ ਆ ਵੀ ਜਿਹੜੀ ਹੈਗੀ ਆ ਨਾ ਸਾਢੇ ਕੁ ਸਵਾ ਕੁ ਚਾਰ ਕੁ ਮਹੀਨਿਆਂ ਦੀ ਇਹ ਗੱਭਣ ਆ ਗਈ।
ਅੱਛਾ,
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਪਿੰਡ ਹੰਡਿਆਏ ਦੇ ਵਿੱਚ ਪਹੁੰਚੇ ਹੋਏ ਆ ਮਿੱਤਰੋ, ਤੇ ਅੱਜ ਵਾਲੀ ਵੀਡੀਓ ਦੇ ਵਿੱਚ ਨਾ ਆਪਾਂ ਤੁਹਾਨੂੰ ਇੱਕ ਬਹੁਤ ਜ਼ਿਆਦਾ ਚੰਗੇ ਦੁੱਧ ਵਾਲੀ ਮੱਝ ਦਿਖਾ ਦਾਂਗੇ ਮਿੱਤਰੋ। ਤੇ ਇੱਕ ਆ ਗਈ ਇਧਰਲੇ ਪਾਸੇ ਪੰਜ ਕੁ ਮਹੀਨਿਆਂ ਦੀ ਗੱਭਣ ਵੈੜ ਸੂਣ ਵਾਲੀ। ਮਿੱਤਰੋ, ਅੰਕਲ ਰਣਜੀਤ ਸਿੰਘ ਨੇ ਨਾ ਜੇ ਗੱਲ ਕਰ ਲਈਏ ਬਾਹਰਲੇ ਦੇਸ਼ ਦੇ ਵਿੱਚ ਜਾਣਾ ਹੈਗਾ, ਤੇ ਇਹ ਦੋ ਨਾਗ ਜਿਹੜੇ ਹੈਗੇ ਨਾ ਤਾਂ ਕਰਕੇ ਵੇਚਣੇ ਆ। ਨਾਗ ਤਾਂ ਜੇ ਮੈਂ ਤੁਹਾਨੂੰ ਦੱਸਾਂ ਗੱਲ ਇਧਰਲੇ ਪਾਸੇ ਹੋਰ ਵੀ ਖੜੇ ਨੇ, ਪਰ ਕਾਰਨ ਕੀ ਹੈ, ਕਹਿੰਦੇ ਵੀ ਜਿਵੇਂ ਜਿਵੇਂ ਸੂਈ ਗਏ ਨਾ ਤੇ ਉਵੇਂ ਉਵੇਂ ਆਪਾਂ ਇਹਨਾਂ ਨੂੰ ਵੇਚੀ ਚੱਲਾਂਗੇ। ਹਜੇ ਜਾਣ ਦੇ ਵਿੱਚ ਮੈਨੂੰ ਐਂ ਲੱਗਦਾ ਵੀ ਕਹਿੰਦੇ ਚਾਰ ਕੁ ਮਹੀਨੇ ਲੱਗ ਜਾਣਗੇ। ਬਾਕੀ ਤਾਂ ਸਾਰੀ ਜਾਣਕਾਰੀ ਆਪਾਂ ਲੈ ਕੇ ਦੇਵਾਂਗੇ, ਪਰ ਜਿਹੜੀ ਆ ਮੱਝ ਆ ਨਾ ਅੰਕਲ ਦੇ ਦੱਸਣ ਮੁਤਾਬਕ ਵੀ ਇਹ ਮੱਝ ਜਿਹੜੀ ਹੈਗੀ ਆ ਨਾ ਬਹੁਤ ਜ਼ਿਆਦਾ ਚੰਗੇ ਦੁੱਧ ਵਾਲੀ ਆ, ਤੇ ਇਹਦੀ ਆਪਾਂ ਜਾਣਕਾਰੀ ਲੈ ਕੇ ਦਿੰਨੇ ਆ ਤੁਹਾਨੂੰ। ਬਾਕੀ ਕਿਵੇਂ ਲੱਗੀ ਮੱਝ ਦੱਸਿਓ ਜਰੂਰ ਕਮੈਂਟਾਂ ਦੇ ਵਿੱਚ, ਤੇ ਇੱਕ ਜਰੂਰ ਤੁਸੀਂ ਨਾ ਐਸਟੀਮੇਟ ਲਾਇਆ ਕਰੋ ਵੀ ਇਹ ਮੱਝ ਭਾਈ ਕਿੰਨੇ ਕੁ ਰੁਪਈਆਂ ਦੀ ਲੱਗਦੀ ਹੈ ਤੇ ਆਹ ਬਹਿੜ ਗੱਭਣ ਕਿੰਨੇ ਕੁ ਰੁਪਈਆਂ ਦੀ ਲੱਗਦੀ ਹੈ। ਆਓ ਕਰਾਂਗੇ ਆਪਾਂ ਗੱਲਬਾਤ। ਹਾਂਜੀ ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਜੀ ਅੰਕਲ ਜੀ ਕਿਵੇਂ ਹੋ?
ਠੀਕ ਠਾਕ ਜੀ, ਵਧੀਆ, ਤੁਸੀਂ ਚੜ੍ਹਦੀ ਕਲਾ, ਕਿਰਪਾ ਵਾਹਿਗੁਰੂ ਦੀ।
ਚੜ੍ਹਦੀ ਕਲਾ? ਅੱਛਾ ਜੀ, ਜੇ ਹੁਣ ਆਪਣੇ ਨਾਮ ਦੀ ਗੱਲ ਕਰ ਲਈਏ, ਨਾਮ ਕੀ ਆ ਗਿਆ ਜੀ?
ਨਾਮ ਮੇਰਾ ਰਣਜੀਤ ਸਿੰਘ ਗਿੱਲ ਜੀ।
ਰਣਜੀਤ ਸਿੰਘ ਗਿੱਲ।
ਹਾਂਜੀ ਹਾਂਜੀ। ਮਾਨ ਪਿੰਡ ਹੰਡਿਆਇਆ ਜੀ, ਮਾਨਸਾ ਰੋਡ, ਗਿੱਲ ਕੋਠੇ, ਮਰੂਤੀ ਸ਼ੋਰੂਮ ਦੀ back side,
ਠੀਕ ਆ। ਪਿੰਡ ਆਪਣਾ Maruti showroom ਤੇ ਬੈਕ ਸਾਈਡ ਤੇ।
back side ਜੀ।
ਠੀਕ ਆ, ਹੰਡਿਆਇਆ ਪਿੰਡ ਆ ਗਿਆ, ਬਰਨਾਲੇ ਦੇ ਤਾਂ ਜਮਾ ਨਾਲ ਹੀ ਆ ਗਿਆ।
ਬਰਨਾਲੇ ਬਰਨਾਲੇ ਤੋਂ ਪੰਜ ਕਿਲੋਮੀਟਰ ਜੀ, ਮਾਨਸਾ ਰੋਡ 'ਤੇ ਜੀ।
ਠੀਕ ਆ। ਅੱਛਾ ਅੰਕਲ ਜੀ, ਦੋ ਪਸ਼ੂ ਆਪਾਂ ਹੁਣ ਵੇਚਣੇ ਆ।
ਹਾਂ, ਦੋ ਪਸ਼ੂ ਵੇਚਣੇ ਵੀ, ਇਹ ਵੀ ਆਪਾਂ ਅਠਾਈ ਮਈ ਨੂੰ ਬਾਹਰ ਜਾਣਾ, ਉਹਦੇ ਕਰਕੇ ਪਹਿਲਾਂ ਵੀ ਡੇਢ ਸਾਲ ਲਾ ਕੇ ਆਇਆ ਮੈਂ।
ਅੱਛਾ
ਆ ਕੀ ਲਏ ਸੀਗੇ, ਆ ਬਰਾਂਡਾ ਬਰੂੰਡਾ ਪਾਇਆ ਸੀ ਵੀ ਚੱਲ ਇੱਥੇ ਦੁੱਧ ਦਾ ਕੰਮ ਕਰਾਂਗੇ, ਪਝੱਤਰ ਅੱਸੀ ਰੁਪਏ ਪੈਂਦਾ ਦੁੱਧ ਆਪਣਾ, ਵੀ ਦੁੱਧ ਪਾਇਆ ਕਰਾਂਗੇ।
ਠੀਕ ਆ।
ਉਹ ਬੱਚੇ ਕਹਿੰਦੇ ਵੀ ਡੈਡੀ ਹੁਣ ਤੂੰ ਇਕੱਲਾ ਇੱਥੇ, ਵੀ ਤੂੰ ਐ ਨਾ ਕਰ, ਵੀ ਤੂੰ ਵੀ ਆ ਜਾ ਇੱਥੇ।
ਉਹ ਐਂ ਤਾਂ ਜੇ ਗੱਲ ਕਰ ਲਈਏ ਵੀ ਅੰਕਲ ਦੇ ਜੇ ਗੱਲ ਕਰੀਏ ਦੋ ਪੋਤੀਆਂ ਨੇ, ਇੱਕ ਵੱਡੀ ਆ, ਇੱਕ ਨੇ ਹੁਣ ਜਨਮ ਲਿਆ।
ਹਾਂਜੀ ਹਾਂ, ਦੋ ਪੋਤੀਆਂ, ਇੱਕ ਇੱਕ ਪੰਜ ਕੁ ਮਹੀਨਿਆਂ ਦੀ ਹੈ, ਇੱਕ ਤਿੰਨ ਸਾਲ ਦੀ ਹੈ।
ਠੀਕ ਆ, ਚਲੋ ਸਹੀ ਗੱਲ ਆ। ਉਹ ਵੀ ਮਤਲਬ ਬੱਚਿਆਂ ਨਾਲ ਹੀ ਆ ਸਾਰਾ ਕੁਝ, ਹਨਾ?
ਉਹ ਕਹਿੰਦੇ ਵੀ ਸਾਹਮਣੇ ਆ ਬੱਚੇ, ਵੀ ਤੁਸੀਂ ਆ ਜਾਓ। ਹਾਂਜੀ ਹਾਂ, ਬੱਚਿਆਂ ਨਾਲ ਹੀ ਫਿਰ ਰਹਿਣਾ ਪੈਣਾ ਆਪਾਂ ਨੂੰ ਜੀ।
ਸਹੀ। ਅੱਛਾ ਅੰਕਲ ਜੀ, ਅਠਾਈ ਮਈ ਨੂੰ ਜਾਣਾ।
ਅਠਾਈ ਮਈ ਨੂੰ ਜਾਣਾ ਜੀ।
ਠੀਕ ਆ, ਚਲੋ ਟਿਕਟ ਹੋਈ ਪਈ ਆ ਹੁਣ ਤਾਂ।
ਹਾਂਜੀ, ਟਿਕਟ ਹੋਈ ਵੀ ਆ ਉੱਧਰੋਂ ਆਪਣੇ ਇੱਕ ਅਕਤੂਬਰ ਦੀ ਬੱਸ ਦੀ ਹੈ ਟਿਕਟ, ਫਿਰ ਆਪਾਂ ਆ ਕੇ ਪੈਲਸ ਚਲਾਉਣਾ, ਆਪਾਂ ਪੈਲਸ ਲੈ ਲਿਆ ਸੀਗਾ।
ਠੀਕ ਆ, ਚਲੋ ਚੰਗੀ ਗੱਲ, ਚੰਗੀ ਗੱਲ ਆ, ਵਧਾਈਆਂ ਤੁਹਾਨੂੰ, ਉਧਰ ਲਾਇਆ ਕਰਾਂਗੇ।
ਹਾਂਜੀ ਹਾਂ, ਸਿਆਲ 'ਚ ਪੈਲਸ ਚਲਾ ਲਿਆ ਕਰਾਂਗੇ, ਗਰਮੋ ਗਰਮੀ ਉੱਧਰ ਲਾਇਆ ਕਰਾਂਗੇ। ਹਾਂਜੀ
ਅੱਛਾ ਅੰਕਲ, ਜੇ ਪਹਿਲੇ ਨੰਬਰ ਤੇ ਤੁਹਾਡੀ ਆਹ ਮੱਝ ਦੀ ਮੈਂ ਗੱਲ ਕਰ ਲਾਂ, ਮੱਝ ਜਿਹੜੀ ਹੈਗੀ ਤੁਰੀ ਜਦੋਂ ਉਦੋਂ ਦੱਸੂਗੀ ਹਨਾ, ਵਜਨ ਵਜੂਦ ਬਹੁਤ ਆ।
ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ, ਸੂਆ ਚੌਥਾ ਸੂੰਦੀ ਹੈ ਜੀ ਇਹਦੇ ਨਾਲ।
ਸੂਆ ਕਿੰਨਵਾਂ ਸੂੰਦੀ ਆ? ਚੌਥਾ ਸੂਆ ਸੂੰਦੀ ਆ।
ਹਾਂਜੀ ਹਾਂਜੀ,
ਅੱਛਾ, ਆਪਣੇ ਕੋਲੇ ਇਹ ਦੁੱਧ ਦਾ ਕੀ ਰਿਕਾਰਡ ਰਿਹਾ?
ਇਹ ਆਪਾਂ ਲੈ ਕੇ ਆਏ ਰਿਸ਼ਤੇਦਾਰੀ ਚੋਂ, ਕਿਉਂ ਲੈ ਕੇ ਮੈਂ ਇਹਦੀ ਸਾਰੀਆਂ ਮੋਹਰਾ ਨਸਲ ਦੀਆਂ ਮੱਝਾਂ ਲਈਆਂ ਸੀਗੀਆਂ, ਵੀ ਆਪਾਂ ਦੁੱਧ 'ਤੇ ਕੰਮ ਕਰਨਾ, ਵੀ ਆਪਦਾ ਆਪਦਾ ਪ੍ਰੋਡਕਟ ਬਣਾ ਕੇ ਵੇਚਿਆ ਕਰਾਂਗੇ।
ਅੱਛਾ ਠੀਕ ਹੈ, ਠੀਕ ਹੈ, ਠੀਕ ਹੈ,
ਤੇ ਉਹਨਾਂ ਤੋਂ ਲਈ ਤੇ ਉਹਨਾਂ ਕੋਲੇ ਬਾਈ ਲੀਟਰ ਦੁੱਧ ਦੀ ਉਹਨਾਂ ਨੇ ਗਾਰੰਟੀ ਦੇ ਕੇ ਦਿੱਤੀ ਸੀ ਆਪਾਂ ਨੂੰ।
ਬਾਈ ਲੀਟਰ ਦੀ।
ਹਾਂਜੀ ਹਾਂ, ਆਪਾਂ ਆਪਾਂ ਜਿੰਨਾ ਉਹਨੂੰ ਕਹਿ ਕੇ ਦਿੱਤਾ ਉਨੀ ਕਹਿੰਦੇ ਆ ਜੀ।
ਹੁਣ ਆਪਾਂ ਦਰਸ਼ਕਾਂ ਨੂੰ ਕਿੰਨਾ ਦੁੱਧ ਚਵਾ ਕੇ?
ਉਦੋਂ ਦੋ ਲੀਟਰ ਘੱਟ ਮੰਨ ਕੇ ਆ ਜਾਣਾ, ਆਪਾਂ ਇਹ ਝੂਠ ਬੋਲ ਕੇ ਨਹੀਂ ਵੇਚਣੀ ਵੀ ਮੇਰੀ ਘਰ ਦੀ ਰੱਖੀ ਵੀ ਤੀ ਜਾਂ ਮੇਰੀ ਘਰ ਦੀ ਕੱਟੀ ਆ, ਆਪਾਂ ਝੂਠ ਵਾਲਾ ਕੰਮ ਕੋਈ ਨਹੀਂ ਕਰਨਾ।
ਅੱਛਾ ਠੀਕ ਹੈ, ਠੀਕ ਹੈ, ਠੀਕ ਹੈ, ਲੈ ਜਾਊਗਾ।
ਠੀਕ ਹੈ, ਜਿਵੇਂ ਅਗਲੇ ਨੂੰ ਪੁੱਗੂ ਵਾਲਾ ਹੋਏ। ਹਾਂ, ਕਿਉਂ ਆਪਾਂ ਦੋ ਪੈਸਿਆਂ ਖਾਤਰ ਝੂਠ ਕਾਹਨੂੰ ਬੋਲਣਾ ਆਪਾਂ।
ਲੋ ਵੀ ਇਹ ਜਿਹੜੀ ਹੈਗੀ ਆਪਾਂ ਵੀਹ ਬਾਈ ਕਿਲੋ ਵਾਲੀ ਮੱਝ ਕਹਿ ਦਈਏ।
ਹਾਂਜੀ ਹਾਂ, ਕਹਿ ਦੋ ਕਹਿ ਦੋ।
ਠੀਕ ਆ।
ਤੇ ਇਹਦੇ ਦਿਨ ਕਿੰਨੇ ਪਏ ਆ ਜੀ?
ਇਹਦੇ ਛੱਬੀ ਤਰੀਕ ਨੂੰ ਦਿਨ ਪੂਰੇ ਹੋਣੇ ਜੀ।
ਛੱਬੀ ਤਰੀਕ ਨੂੰ।
ਹਾਂਜੀ।
ਤੇ ਇਹ ਗੱਬਣ ਪਤਾ ਹੀ ਕਿਹੜੇ ਮਤਲਬ?
ਨਹੀਂ, ਉਹਦਾ ਨਹੀਂ ਪਤਾ ਜੀ, ਮੈਂ ਝੂਠ ਬੋਲਾਂ ਕਿਹੜੀ।
ਠੀਕ ਆ, ਲੈ ਖੋਲਿਓ ਕਰਾਂ ਫਿਰ ਆਪਾਂ ਤੋਰ ਕੇ ਦਿਖਾਈਏ।
ਹਾਂ ਜੀ,
ਮਿੱਤਰੋ ਤੁਹਾਨੂੰ ਮੈਂ ਇੱਕ ਗੱਲ ਦੱਸਦਾ ਨਾ ਵੀ ਮੱਝ ਦੇ ਨਾ ਮੇਰੇ ਖੜੇ ਤੋਂ ਵੀ ਰੁਪਈਏ ਲੱਗੇ ਆ, ਇੱਥੇ ਬੰਦੇ ਦੇਖਣ ਆਏ ਸੀਗੇ। ਮੱਝ ਜਿਹੜੀ ਹੈਗੀ ਨਾ ਬਾਹਲੇ ਡਬਲ, ਆਪਾਂ ਕੱਦ ਕਾਠ ਦੀ ਨਹੀਂ ਕਹਿ ਸਕਦੇ, ਡਬਲ ਵਜਨ ਵਾਲੀ ਕਹਿ ਸਕਦੇ ਆ।
ਆ ਜਾ ਆ ਜਾ ਪੁੱਤ,
ਵਜਨ ਵਜੂਦ ਮੱਝ ਦੇ ਵਿੱਚ ਬਹੁਤ ਜ਼ਿਆਦਾ ਚੰਗਾ ਹੈਗਾ।
ਆ ਜਾ ਪੁੱਤ, ਆ ਜਾ
ਇਹ ਕੁਆਲਿਟੀ ਤੁਹਾਨੂੰ ਮੈਂ ਦਿਖਾ ਦਿੰਦਾ ਹੈਗਾ।
ਆ ਜਾ।
ਹੈ ਤਾਂ ਕੂਨੀ ਹਨਾ?
ਹਾਂ ਜੀ ਹਾਂ, ਐ ਕੋਈ ਚੱਕਰ ਨਹੀਂ, ਆ ਜਾ।
ਠੀਕ ਆ, ਮੈਂ ਇੱਧਰ ਹੁੰਨਾ। ਲੈ ਵੀ
ਇਹ ਪਤਾ ਗੱਲ ਕੀ ਆ, ਇਹਦੇ ਕਰਕੇ ਟੱਪਦੀ ਔਖਾ।
ਇਹ ਕੋਈ ਨਹੀਂ ਕੋਈ ਨਹੀਂ। ਲੈ ਵੀ ਆਹ ਦੇਖ ਲਓ ਹੁਣ ਤੁਸੀਂ, ਲੈ ਜਾਓ ਲੰਮੀ ਲੈ ਜਾਓ। ਲੈ ਵੀ ਦੇਖ ਲਓ ਹੁਣ ਤੁਸੀਂ ਵੀ ਆਹ ਬਾਈ ਕਿਲੋ ਵਾਲੀ ਮੱਝ ਆ ਗਈ ਤੇ ਇਹਦਾ ਲੇਵਾ ਦੇਖ ਲਓ, ਪੱਥਰ ਵਰਗਾ ਲੇਵਾ ਪਿਆ, ਬਹੁਤ ਜ਼ਿਆਦਾ ਚੰਗੀ ਕੁਆਲਿਟੀ ਵਾਲਾ ਲੇਵਾ ਆ ਗਿਆ। ਤੇ ਹੁਣ ਇਹਦੀ ਬੇਲ ਵੀ ਚੈੱਕ ਕਰ ਲਓ। ਵਜਨ ਵਜੂਦ ਜਿਹੜਾ ਮੱਝ ਦੇ ਵਿੱਚ ਬਹੁਤ ਜ਼ਿਆਦਾ ਚੰਗਾ, ਥਣ ਪਿਆ ਪੀੜ੍ਹੀ ਦੇ ਪਾਵਿਆਂ ਵਾਂਗੂ ਕੱਲਾ ਕੱਲਾ। ਤੇ ਇੱਕ ਵਾਰੀ ਇੱਕ ਵਾਰੀ ਗੇੜਾ ਹੋਰ ਕਢਾਓ ਇੱਧਰ, ਇਹ ਇੱਧਰ ਦੀ ਲਿਆਓ, ਕੋਈ ਗੱਲ ਨਹੀਂ।
ਲਓ ਜੀ,
ਇਹ ਮੈਂ ਇੱਧਰਲੀ ਸਾਈਡ ਤੁਹਾਨੂੰ ਦਿਖਾ ਦਿੰਦਾ, ਕਈ ਵਾਰੀ ਹੁੰਦਾ ਇਹ ਇੱਧਰਲੀ ਸਾਈਡ ਦੇ ਵਿੱਚ ਨਾ ਤੁਸੀਂ ਛੋਟਾ ਜਿਹਾ ਥਣ ਲੱਗਿਆ ਹੈਗਾ ਵਿਚਾਲੇ ਜੇ, ਉਹ ਨੋਟ ਕਰ ਲਓ। ਲੇਵੇ ਤੇ ਮਤਲਬ ਨਾੜਾਂ ਨੂੜਾਂ ਬਹੁਤ ਜ਼ਿਆਦਾ ਚੰਗੀਆਂ, ਲੇਵਾ ਵੀ ਜਿਹੜਾ ਹੈਗਾ ਨਾ ਆਈ ਨਹੀਂ ਹੈਗਾ ਵੀ ਜਮਾ ਫਿਕਸ ਲੇਵੇ ਵਾਲੀ ਆ ਗਈ, ਜਿਹੜੀ ਕਹਿੰਦੇ ਆ ਵੀ ਹਾਂ ਇਹ ਲੇਵੇ ਵਾਲਾ ਪਸ਼ੂ ਦੁੱਧ ਜ਼ਰੂਰ ਦੇ ਦਿੰਦਾ ਹੁੰਦਾ ਮਿੱਤਰੋ ਹਨਾ, ਪਰ ਕੁਆਲਿਟੀ ਵਾਲਾ ਪੱਖ ਉਹ ਤੁਸੀਂ ਦੇਖੋ। ਇਹ ਲੈ ਚਲੋ, ਲੈ ਵੀ ਆਹ ਦੇਖ ਲਓ ਲੇਵੇ ਤੋਂ ਤਾਂ ਯਾਰ ਮੈਂ ਕਹਿਣਾ ਵੀ ਅੱਛਾ ਇਸੇ ਲੋਟ ਬਹਿ ਗਈ ਵੀ
ਚਾਹੇ ਐਂ ਬਹਿ ਜਾਓ ਥੱਲੇ, ਕੁਛ ਨਹੀਂ ਕਹਿੰਦੀ। ਹਾਂ, ਐਸੇ ਛੱਡ ਕੇ ਬਹਿ ਜਾਂਦੇ, ਕੋਈ ਕੁਛ ਨਹੀਂ ਗੱਲ ਨਹੀਂ।
ਮਾੜਾ ਦੇਖਿਓ ਇੱਕ ਮਿੰਟ। ਇਹ
ਅੱਛਾ ਪੁੱਤ ਓਏ, ਹਟ ਉਧਰ।
ਇਹ ਲੈ ਕੋਈ ਗੱਲ ਨਹੀਂ, ਹਜੇ ਤਾਂ ਮੇਰਾ ਉੱਪਰਾ ਕਰੂਗੀ ਨਾ।
ਉਹ ਨਹੀਂ, ਉਧਰ ਵੀ ਜਾਂਦੀ ਆ ਥੋੜਾ, ਐ ਕੋਈ ਚੱਕਰ ਨਹੀਂ, ਚਾਹੇ ਥਣ ਨੂੰ ਹੱਥ ਲਾਈ ਜਾਓ ਐ ਉਧਰ ਤੇ ਉਹਦੇ ਕਰਕੇ।
ਠੀਕ ਹੈ, ਚਲੋ ਕੋਈ ਗੱਲ ਨਹੀਂ, ਬੰਨ ਲਓ ਬੰਨ ਲਓ।
ਹਟ।
ਲੈ ਵੀ ਲੈ ਵੀ ਇੱਕ ਵਾਰੀ ਤੁਹਾਨੂੰ ਮੈਂ ਨੇੜੇ ਹੋਰ ਦਿਖਾ ਦੇਣਾ, ਮੈਨੂੰ ਐ ਹੁੰਦਾ ਕੋਈ ਨਾ ਪਾਸਾ ਰਹਿ ਨਾ ਜਾਵੇ। ਹਜੇ ਤਾਂ ਇਹਨੇ ਨਾ ਜਦੋਂ ਸੂਣਾ ਹਜੇ ਹੋਰ ਤਿਆਰ ਕਰੂਗੀ। ਉੱਤੋਂ ਮੱਝ ਦਾ ਬੈੱਡ ਜਿਹੜਾ ਹੈਗਾ ਪਿੱਛੇ ਦੀ ਚੜਾਈ ਚੜੂਈ ਉਹ ਤੁਹਾਡੇ ਸਾਹਮਣੇ ਆ ਗਈ। ਚੜਾਈ ਬਹੁਤ ਆ ਮੱਝ ਦੀ ਪਰ
ਕੱਦ ਕਾਠ ਵੀ ਬਹੁਤ ਆ ਮੱਝ ਦਾ, ਦੇਖੋ ਵੀ ਮੋਢਿਆਂ ਤੱਕ ਆਉਂਦਾ।
ਹਾਂ ਫਿਰ ਮੁੱਲ ਕੀ ਕਰਤਾ?
ਮੁੱਲ ਵੀ ਉਹ ਤੇ ਮੋਬਾਈਲ ਤੇ ਨੰਬਰ ਤੇ।
ਫੋਨ ਤੇ?
ਹਾਂਜੀ, ਫੋਨ ਤੇ ਜੀ।
ਅੱਛਾ ਚਲੋ, ਤੇ ਜਿਹੜੀ ਆਪਣੇ ਮੱਝ ਤੋਂ ਇਲਾਵਾ ਹੁਣ ਆਪਾਂ ਬੈੜ ਦੇਣੀ ਆਹ, ਇਹ ਬਹਿੜ ਦਾ ਸੂਆ ਇਹ ਸੂਣ ਵਾਲੀ ਆ ਗਈ, ਪਹਿਲਾ ਸੂਆ ਹੀ ਸੂਗੀ।
ਹਾਂਜੀ ਹਾਂਜੀ, ਇਹ ਤਾਂ ਜੀ ਪਲੂਣੀ ਹੈ ਜੀ। ਹਾਂਜੀ ਹਾਂ ਹਾਂਜੀ, ਇਹਨੂੰ ਗਿਆਰਾਂ ਤਰੀਕ ਨੂੰ ਪੰਜਵਾਂ ਮਹੀਨਾ ਲੱਗ ਗਿਆ ਜੀ।
ਠੀਕ ਆ, ਗਿਆਰਾਂ ਤਰੀਕ ਨੂੰ ਪੰਜਵਾਂ ਮਹੀਨਾ ਲੱਗ ਗਿਆ ਇਹਦਾ।
ਹਾਂਜੀ ਹਾਂਜੀ ਹਾਂਜੀ, ਏ ਬੀ ਐਸ ਉਹਨਾਂ ਦਾ ਟੀਕਾ ਭਰਿਆ ਵੀ ਜੀ।
ਠੀਕ ਆ, ਠੀਕ ਹੈ, ਓਕੇ।
ਹਾਂਜੀ
ਉਹ ਜਿਹੜੀ ਬਹਿੜ ਹੈ ਇਹ ਵੀ ਵਜਨ ਵਾਲੀ ਆ ਗਈ ਹਨਾ, ਤੇ ਪੰਜ ਮਹੀਨੇ ਦੀ ਗੱਭਣ, ਫਿਰ ਤਾਂ ਪੰਜਵਾਂ ਲੱਗ ਗਿਆ, ਚਾਰ ਮਹੀਨੇ ਦੀ ਗੱਭਣ।
ਹਾਂਜੀ ਹਾਂਜੀ ਹਾਂਜੀ, ਪੰਜਵਾਂ ਲੱਗ ਗਿਆ ਜੀ। ਹਾਂਜੀ, ਪੰਜਵਾਂ ਗਿਆਰਾਂ ਤਰੀਕ ਨੂੰ ਲੱਗ ਗਿਆ ਜੀ। ਹਾਂ, ਚਾਰ ਮਹੀਨੇ ਦੀ ਗੱਭਣ ਲਾ ਲਓ, ਸਾਢੇ ਚਾਰ ਦੀ ਲਾ ਲਓ।
ਠੀਕ ਹੈ, ਚਲੋ ਖੋਲਿਓ ਫਿਰ ਕਿਰਾਂ।
ਹਾਂਜੀ ਹਾਂ,
ਇਹਦਾ ਰੇਟ ਕੀ ਕਰਤਾ ਜੀ ਫਿਰ ਆਪਾਂ?
ਇਹਦਾ ਵੀ ਫੋਨ ਤੇ ਕਰ ਲਾਂਗੇ।
ਚਲੋ ਇਹ ਆ ਜਾਓ ਕਰਾਂ।
ਹੌਲੀ ਖੋਲ ਲਓ। ਵੀ ਆਹ ਇੱਕ ਵਹਿੜ ਆ ਗਈ, ਵਹਿੜ ਹੈਗੀ ਆ ਵਜਨ ਵਜੂਦ ਚ ਇਹ ਵੀ ਫੁੱਲ ਆ ਗਈ। ਅੰਕਲ ਦੀ ਸੇਵਾ ਬਹੁਤ ਆ ਭਾਈ, ਪਸ਼ੂਆਂ ਦੀ ਸੇਵਾ ਸੂਵਾ ਪੂਰੀ ਆ। ਥਣ ਤਾਂ ਚਾਰ ਹੀ ਆ ਗਏ ਹਨਾ?
ਚਾਰ ਹੀ ਆ ਜੀ ਜਮਾ।
ਲੈ ਵੀ ਆ ਵੀ ਜਿਹੜੀ ਹੈਗੀ ਆ ਨਾ ਸਾਢੇ ਕੁ ਸਵਾ ਕੁ ਚਾਰ ਕੁ ਮਹੀਨਿਆਂ ਦੀ ਇਹ ਗੱਭਣ ਆ ਗਈ।
ਅੱਛਾ,
ਇਹ ਲੈ ਜਾਓ ਲੈ ਜਾਓ, ਕੋਈ ਗੱਲ ਨਹੀਂ, ਇਹਦਾ ਐਂ ਕਰ ਦਿੰਦਾ ਹੁੰਦਾ। ਝੋਲੀ ਭਾਈ ਹੁਣ ਐਂ ਲੱਗਦਾ ਵੀ ਕੋਈ ਘੱਟੋ ਘੱਟ ਵੀ ਇਹਦਾ ਕੋਈ ਮਹੀਨਾ ਕੀ ਰਹਿ ਗਿਆ ਹੁੰਦਾ ਜਿਵੇਂ ਹਨਾ। ਝੋਲੀ ਬਹੁਤ ਆ।
ਝੋਲੀ ਝਾਲੀ ਪੂਰੀ ਹੈ, ਐਂ ਜਿਵੇਂ ਮਰਜ਼ੀ ਹੱਥ ਫਿਰ ਜੋ ਐ ਨਹੀਂ ਉਹ ਕਰਦੀ।
ਕਿੰਨਾ ਕੁ ਦੁੱਧ ਪਾ ਦੂ, ਕਿੰਨਾ ਕੁ ਦੁੱਧ ਪਾ ਦੂਗੀ?
ਇਹ ਤਾਂ ਯਾਰ ਐਵੇਂ ਆਪਾਂ ਕਹਿ ਦਈਏ ਵੀ ਇੰਨਾ ਪਾ ਦੂ, ਤਾਂ ਹੁਣ ਪਰਮਾਤਮਾ ਨੂੰ ਪਤਾ। ਐਵੇਂ ਗਲਤ ਗੱਲ ਕਹੀ ਹੈ ਨਾ, ਕੱਲ੍ਹ ਨੂੰ ਦੇਣੀ ਪਈ ਜੇ, ਉਹ ਤਾਂ ਬਾਕੀ ਆਪਦੀ ਸੇਵਾ ਤੇ ਆ,
ਸਹੀ ਗੱਲ ਆ, ਨਹੀਂ ਸਹੀ ਗੱਲ ਆ, ਸਹੀ ਗੱਲ ਆ। ਨਹੀਂ ਹੈ ਸੇਵਾ ਤੇ, ਪਰ ਜਿਹੜੇ ਤੁਹਾਡੇ ਪਸ਼ੂ ਹੈਗੇ ਦੋਨੇ ਦੁੱਧ ਵਾਲੇ ਨੇ, ਠੀਕ ਹੈ।
ਉਹ ਕੋਈ ਚੱਕਰ ਨਹੀਂ, ਪੂਨੀ ਆ। ਹਾਂਜੀ ਹਾਂ।
ਤੇ ਇਹਦਾ ਦੁੱਧ ਤਾਂ ਫਿਰ ਆਪਾਂ ਜੇ ਕੋਈ ਮਤਲਬ ਕਹੋ, ਕੋਈ ਬੰਦਾ ਕਹੇ ਵੀ ਭਾਈ ਸਾਨੂੰ ਲਾਈਵ ਤਲਾ ਕੇ ਜਾਂ ਹੋਰ ਦੇ ਦਿਓ ਇਸ ਦਾ ਮੱਝ ਦਾ।
ਕਿਹੜੀ ਦਾ? ਇਹਦਾ ਦੇਖੋ, ਜੇ ਆਪਣੇ ਕੋਲੇ ਸੂਪੀ ਫਿਰ ਜੀ ਆਪਾਂ ਪੰਦਰਾਂ ਵੀਹ ਨਾਲ ਰੱਖ ਕੇ ਲੈਬ ਚਵਾਈ ਕਰਾਵਾਂਗੇ, ਜਿਵੇਂ ਉਹਦੇ ਦੁੱਧ ਦਿੱਤਾ ਉਹਦੇ ਨਾਲ ਰੇਟ ਉਹਦੇ ਕਰਾਂਗੇ ਆਪਾਂ।
ਹਾਂ, Very good.
ਤੇ ਅਗਲਾ ਕਹੇ ਵੀ ਉਹਦੇ ਨਾਲ ਰੇਟ ਆ, ਉਹ ਆਪਾਂ ਰੇਟ ਵਿੱਚ ਆਪਾਂ ਚਵਾਈ ਦੇ ਹਿਸਾਬ ਤੇ ਕਰਾਂਗੇ, ਠੀਕ ਹੈ ਨਾ?
ਹਾਂ ਠੀਕ ਹੈ ਜੀ। ਨਹੀਂ ਇਹ ਤਾਂ ਗੱਲ ਕੋਰੀ ਆ ਗਈ।
ਹਾਂਜੀ ਹਾਂ।
ਨਹੀਂ ਤੇ ਅੰਕਲ ਨੰਬਰ ਕਿੰਨਾ?
ਅੱਛਾ, ਇੱਕ ਹੋਰ ਹੈ, ਜੇ ਮੱਝ ਸੂੰਦੀ ਆ, ਉਹ ਤਾਂ ਪਰਮਾਤਮਾ ਨੂੰ ਉਹ ਕਰੇ, ਜੇ ਕੱਟੀ ਦਿੰਦੀ ਆ ਮੱਝ ਆਪਣੀ, ਪੱਚੀ ਹਜ਼ਾਰ ਦੀ ਕੱਟੀ ਲਿਆਉਂਗਾ ਬਸ।
ਹਾਂ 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 ਹਾਂ, ਅੱਛਾ, ਪੱਚੀ ਹਜ਼ਾਰ ਦੀ। ਕਿੰਨੇ ਚਿਰ ਦੀ?
ਹਾਂ, ਚਾਹੇ ਪੰਦਰਾਂ ਦਾ ਦੇ ਦੇ, ਮੈਨੂੰ ਕੋਈ ਚੱਕਰ ਨਹੀਂ।
ਠੀਕ ਹੈ,
ਕੱਟੀ ਤੋਂ ਬਿਨਾਂ ਜਿਵੇਂ ਮਰਜ਼ੀ ਚੋਈ ਜਾਣ ਤਾਂ ਵੀ ਉਹ ਵੀ ਗਰੰਟੀ ਆਪਣੀ।
ਤਾਂ ਛੇ ਮਹੀਨਿਆਂ ਦੀ ਕੱਟੀ ਆਪਾਂ ਨੂੰ ਵਾਪਸ ਕਰ ਦੇ।
ਹਾਂ ਹਾਂ, ਪੱਚੀ ਦੀ ਤੀਹ ਦੀ ਲਿਆਵਾਂਗੇ, ਛੇ ਮਹੀਨੇ ਤੀਹ ਦੀ ਲਿਆਵਾਂਗੇ ਹੋਰ।
ਠੀਕ ਹੈ, ਤੁਸੀਂ ਪੱਚੀ ਦੀ ਕਹਿੰਦੇ ਹੋ ਆਪਾਂ ਮੈਂ ਫਿਰ
ਚੱਲ ਇਹ ਵੀ ਗਰੰਟੀ ਆਪਣੀ, ਇਹ ਚੀਜ਼ ਦੀ, ਇਹ ਚੀਜ਼ ਦੀ ਵੀ ਗਰੰਟੀ ਆਪਣੀ।
ਹੈ ਛੇ ਮਹੀਨਿਆਂ ਦੀ ਕੱਟੀ ਚਾਲੀ ਦੀ।
ਹਾਂ, ਚੱਲ ਚਾਲੀ ਦੀ ਲਿਆਵਾਂ, ਸਹੀ ਗੱਲ, ਲੈ ਕੇ ਆਊਂ ਮੈਂ, ਇਹ ਲਿਖ ਕੇ ਲੈ ਜਾਵਾਂ ਮੈਥੋਂ ਕੋਈ ਨਾ।
ਸਹੀ ਗੱਲ ਆ। ਹਾਂ, ਜੇ ਤੁਸੀਂ ਨਾ ਲਿਆਏ ਫਿਰ ਕੋਈ ਗੱਲ ਨਹੀਂ। ਮੈਂ
ਮੈਂ ਲਿਖ ਮੈਂ ਮੇਰੀ ਗੱਲ ਮੈਂ ਇਹ ਨਹੀਂ ਹੈਗਾ ਬਾਹਰੇ ਵਗ ਗਿਆ, ਭਰਾ ਹੈਗਾ ਉਹਨੂੰ ਰਵਾ ਦੇ ਦਿਆਂਗੇ।
ਹਾਂ ਠੀਕ ਹੈ,
ਇਹ ਵੀ ਬੰਦੇ ਨੇ ਆਪਾਂ ਨੂੰ ਪੂਰੀ ਗਰੰਟੀ ਚਾਹੇ ਦਿੱਤੀ ਵੀ ਯਾਰ ਵੀ ਹਾਂ ਠੀਕ ਆ, ਵੀ ਤੂੰ ਯਾਰ ਕੰਮ ਕਰਨਾ ਦੁੱਧ ਤੇ ਲੈ ਜਾ।
ਠੀਕ ਹੈ, ਚਲੋ ਚੰਗੀ ਗੱਲ ਆ।
ਹਾਂ,
ਤੇ ਨੰਬਰ ਕਿਹੜਾ ਚੱਲਦਾ ਜੀ?
ਇਕਿਆਸੀ ਚਾਰ ਸੌ ਤਰੇਹਠ ਜੀ, ਤਿਹੱਤਰ ਦੋ ਸੌ ਪੱਚੀ।
ਠੀਕ ਹੈ, ਇਕਿਆਸੀ ਚਾਰ ਸੌ ਤਰੇਹਠ ਤਿਹੱਤਰ ਦੋ ਸੌ ਪੱਚੀ।
ਹਾਂਜੀ, ਤਿਹੱਤਰ ਦੋ ਸੌ ਪੱਚੀ। ਹਾਂਜੀ,
ਲਓ ਵੀ ਗੱਲਾਂ ਇਹ ਕਹਿਣ ਵਾਲੀਆਂ ਨਹੀਂ ਹੁੰਦੀਆਂ, ਕਰਨ ਵਾਲੀਆਂ ਵੀ ਗੱਲਾਂ ਹੁੰਦੀਆਂ। ਜਿਵੇਂ ਆਪਾਂ ਕੱਟੀ ਦੀ ਗੱਲਬਾਤ ਕੀਤੀ ਹੈ, ਠੀਕ ਆ, ਤੇ ਕੱਟੀ ਦੀ ਗੱਲ ਤੇ ਆਪਾਂ ਵੀ ਮਤਲਬ ਪੂਰ ਚੜਾਂਗੇ ਤੇ ਅੰਕਲ ਦਾ ਜ਼ਰੂਰ ਹੀ ਚੜੂਗਾ, ਠੀਕ ਹੈ, ਕਿਉਂਕਿ
ਨਾ ਆਪਣੇ ਲਿਖ ਕੇ ਲਏ, ਸਾਈ ਲੈ ਜੇ, ਹੋਰ ਦੱਸੋ।
ਠੀਕ ਆ। ਲਓ ਵੀ ਇਹ ਵੀ ਫਿਕਰ ਮੁੱਕਿਆ।
ਹਾਂ, ਇਹ ਵੀ ਕੋਈ ਗੱਲ ਨਹੀਂ। ਹਾਂ, ਜੇ ਅਗਲੇ ਪੰਦਰਾਂ ਤੋਂ ਮਹੀਨੇ ਤੱਕ ਦੇਣੀ ਆ ਤਾਂ ਪੱਚੀ ਹਜ਼ਾਰ ਦੀ ਲਿਆਉ, ਇਹ ਵੀ ਕੋਈ ਗੱਲ ਨਹੀਂ।
ਠੀਕ ਆ, ਚਲੋ।
ਅੱਛਾ, ਉਹ ਤੋਂ ਬਿਨਾਂ ਥਾਪੀ ਤੇ ਜਿਵੇਂ ਮਰਜ਼ੀ ਚੋਲਣ, ਉਹ ਵੀ ਗਰੰਟੀ ਆ।
ਅੱਛਾ,
ਪਸ਼ੂ ਮੇਰੇ ਸਾਰੇ ਹੀ ਆ। ਆਹ ਇਹਨੇ ਪੰਦਰਾਂ ਦਿਨ ਚੰਗਾਇਆ ਤੀ ਉਹ ਮੈਂ ਨੇ ਲੈ ਕੇ ਆਈ ਧੌਲੇ ਮੈਂ ਇਸ ਮੈਂ ਪੰਦਰਾਂ ਦਿਨਾਂ ਬਾਅਦ ਉਹ ਛੱਡ ਗਈ, ਮੈਂ ਉਹ ਕੁੜੀ ਨੂੰ ਕੱਟੀ ਕਰਦੀ, ਮੈਂ ਪੁੱਤ ਤੂੰ ਪਾਲਣਾ, ਮੈਥੋਂ ਪਾਲਣੀ ਨਹੀਂ, ਕਿਉਂ ਮੈਂ ਬਾਹਰੇ ਅੰਦਰ ਤੁਰ ਜਾਣਾ।
ਹਾਂ ਹਾਂ, ਠੀਕ ਹੈ, ਠੀਕ ਹੈ,
ਉਹ ਪਹਿਲੀ ਮੈਂ ਆ ਉਹ ਗੰਗਾ ਨਗਰ ਤੋਂ ਲੈ ਤੀ, ਉਹਦੀ ਕੱਟੀ ਮੈਂ ਤਿੰਨ ਮਹੀਨਿਆਂ ਦੀ ਉਹ ਵੀ ਕੁੜੀ ਨੂੰ ਦੇਤੀ, ਮੈਂ ਪਾਲ ਲਓ।
ਠੀਕ ਆ,
ਉਹ 'ਚ ਕਿਉਂ ਪਤਾ ਗੱਲ ਕੀ ਰਵਾ ਰਹਿ ਜੇ ਆਪਾਂ ਇਹਦੀ ਹੈਗੀ ਤੀ ਪੰਜ ਸੌ ਦਸ ਪੰਜ ਸੱਤਰ ਦੀ, ਪਤਾ ਨਹੀਂ ਸੱਤਰ ਸੱਤਰ ਦੱਸਿਆ ਦੀ ਮੈਨੂੰ ਉਹਨਾਂ ਨੇ।
ਠੀਕ ਹੈ, ਅੱਛਾ, ਠੀਕ ਹੈ,
ਇਹਦੀ ਕੱਟੀ ਉਹ ਤੀ, ਉਹ ਉਹਦਾ ਤਾਂ ਪਤਾ ਨਹੀਂ ਆਪਾਂ ਨੂੰ ਕਿ ਉਹ ਗੰਗਾ ਨਗਰੋਂ ਮੈਂ
ਠੀਕ, ਚਲੋ। ਤੇ ਲੋ ਵੀ ਜਿਹੜੇ ਭਰਾ ਦੇ ਫਿੱਟ ਆ ਗਈ ਮੱਝ, ਉਹ ਇੱਥੇ ਆ ਜਾਓ, ਤਸੱਲੀ ਤੁਹਾਡੀ ਹੈ, ਤਸੱਲੀ ਤੁਸੀਂ ਕਰਨੀ ਹੈ, ਠੀਕ ਹੈ, ਤੇ ਤਸੱਲੀ ਕਰਕੇ ਲਿਜਾ ਸਕਦੇ ਹੋ ਮੱਝ ਜਿਹੜੀ ਚੰਗੀ ਆ।
ਤਸੱਲੀ ਕਰਕੇ। ਹਾਂ, ਜੇ ਸੂਪੀ ਫਿਰ ਆਪਾਂ ਲੈ ਚਵਾਈ ਕਰਾ ਕੇ ਫਿਰ ਸੌਦਾ ਉੱਦਾਂ ਉੱਦੇ ਕਰਾਂਗੇ।
ਤੇ ਚਲੋ ਠੀਕ ਆ ਜੀ,
ਕਈ ਵਾਰ ਅਗਲਾ ਕਹਿੰਦਾ ਵੀਡੀਓ 'ਚ ਪਾਇਆ ਦੀ ਆ ਸੌਦਾ ਤੇ ਐਂ ਕਰਿਆ ਸੀ ਹਨਾ, ਫਿਰ ਆਪਾਂ ਉੱਦਾਂ ਸੌਦਾ ਰੱਖਣਾ।
ਠੀਕ ਆ, ਠੀਕ ਹੈ, ਧੰਨਵਾਦ ਜੀ।
ਠੀਕ।